ਜੇ ਤੁਹਾਨੂੰ ਇੰਨਾ ਹੀ ਦਰਦ ਸੀ ਪੰਜਾਬ ਦੇ ਨਾਲ ਫਿਰ ਛੱਡ ਕੇ ਕਿਉਂ ਗਏ ਹੋ ਕਹਿੰਦਾ ਮੈਂ ਬੈਵਲ ਪੜਾ ਦਿਆ ਕਰੂੰ ਇੱਕ ਕੌਣ ਕਹਿੰਦਾ ਗੁਰਪ੍ਰੀਤ ਕੈਲੀਫੋਰਨੀਆ ਵਾਲਾ ਜਿਹੜਾ ਕਹਿੰਦਾ ਮੈਂ ਨਿਰਮਲ ਹਾਂ ਅਮਰ ਸਿੰਘ ਕਹੇ ਉਹਦਾ ਮੈਂ ਬੈਵਲ ਪੜਾ ਦਿਆ ਕਰੂੰ ਕਹਿੰਦਾ ਮੈਂ ਬੈਵਲ ਦਾ ਟੀਚਰ ਹਾਂ ਪਹਿਲਾਂ ਤੁਸੀਂ ਕਲੀਅਰ ਕਰੋ ਵੀ ਤੁਸੀਂ ਨਿਰਮਲੇ ਹੋ ਤੁਸੀਂ ਸਿੱਖ ਹੋ ਤੁਸੀਂ ਅਸਾਈਂ ਹੋ ਕਿਓ ਤੁਸੀਂ ਇਹ ਤਾਂ ਦੱਸਦੇ ਜਿਹੜਾ ਗੁਰਪ੍ਰੀਤ ਕੈਲੀਫੋਰਨੀਆ ਵਾਲਾ ਖਾਜ ਉਥੇ ਆਇਆ ਕਹਿੰਦਾ ਪਾਸਟਾ ਨੂੰ ਅੰਦਰ ਕਰਾਉਣਾ ਹੈ ਇੱਕ ਹੋਰ ਗੱਲ ਅਮਰੀਕਾ ਤਾਂ ਕੁਝ ਲੋਕ ਵੀਡੀਓ ਪਾਉਂਦੇ ਨੇ ਇੱਕ ਬਾਬੇ ਦੀ ਵੀਡੀਓ ਸੁਣੀ ਹੈ ਜਿਵੇਂ ਕਹਿੰਦਾ ਇਹ ਪਾਸਟਾ ਦਾ ਤੋਰੀ ਫੁਲਕਾ ਚੱਲਦਾ ਹੈ ਇਹ ਝੂਠ ਬੋਲ ਕੇ ਪ੍ਰਚਾਰ ਕਰਕੇ ਵੀ ਜਿਹੜੇ ਗੁਰਦੁਆਰਿਆਂ ਵਿੱਚ ਗ੍ਰੰਥੀ ਨੇ ਤੁਸੀਂ ਰਾਗੀ ਢਾਡੀ ਬਣ ਕੇ ਗੁਰਦੁਆਰੇ ਵਿੱਚ ਬੈਠਾ ਥੋੜਾ ਤੋਰੀ ਫੁਲਕਾ ਕਿੱਥੋਂ ਚੱਲਦਾ ਥੋੜਾ ਵੀ ਗੁਰਦਵਾਰੇ ਪਿੱਛੇ ਚੱਲਦਾ ਜਿਹੜੀਆਂ ਤੁਸੀਂ ਗੱਪਾਂ ਮਾਰਦੇ ਗੁਰਸਹਿਬ ਦੀ ਹਜ਼ੂਰੀ ਵਿੱਚ ਬੈਠ ਕੇ ਕਰਾਮਾਤਨੀਆਂ ਕਹਾਣੀਆਂ ਸੁਣਾਉਣੇ ਤੇ ਥੋੜਾ ਤੋਰੀ ਫੁਲਕਾ ਕਿੱਥੋਂ ਚੱਲਦਾ ਤੁਹਾਡੇ ਆਪਣੇ ਕੋਈ ਬਿਜ਼ਨਸ ਨੇ ਜਿਵੇਂ ਪਾਸਟਰ ਬੈਠੇ ਨੇ ਚਰਚਾਂ ਦੇ ਵਿੱਚ ਉਦੋਂ ਤੁਸੀਂ ਬੈਠੇ ਗੁਰਦਵਾਰੇ ਦੇ ਵਿੱਚ ਨੂੰ ਅਮਰੀਕਾ ਤੋਂ ਚੱਲ ਕੇ ਆਏ ਐ ਅਮਰੀਕਾ ਦੇ ਵਿੱਚ ਪ੍ਰਖੰਡ ਹੋ ਨਹੀਂ ਲਿਆ ਕਿਤੇ ਜੇ ਤੁਹਾਨੂੰ ਇੰਨਾ ਹੀ ਦਰਦ ਸੀ ਕੌਮ ਦੇ ਨਾਲ ਫਿਰ ਪੰਜਾਬ ਛੱਡ ਕੇ ਅਮਰੀਕਾ ਕਿਉਂ ਜਾ ਕੇ ਬਸੇ ਹੋ ਬਈ ਫੇਰ ਇੰਦੇ ਇਥੇ ਨਸ਼ੇ ਨੇ ਪੰਜਾਬ ਨੂੰ ਖਾ ਲਿਆ ਕਰਪਸ਼ਨ ਨੇ ਪੰਜਾਬ ਨੂੰ ਖਾ ਲਿਆ ਪੰਜਾਬ ਦੇ ਲੀਡਰਾਂ ਨੇ ਪੰਜਾਬ ਦਾ ਬੇੜਾ ਘਰ ਕਰਤਾ ਡੇਰਾਬਾਦ ਨੇ ਕੌਮ ਦਾ ਬੇੜਾ ਵਹਾਤਾ ਡੇਰਾਬਾਦ ਨੇ ਦੈਮ ਭਰਨ ਐਨੇ ਫਲਾਤੇ ਫਰੇਕ ਬੰਦਾ ਭਵੇਂ ਸਿਰ ਦੁਖਦਾ ਹੋਵੇ ਉਹ ਵੀ ਗੁਰਦੁਆਰੇ ਜਾ ਕੇ ਅਰਦਾਸ ਕਰਾਉਂਦਾ ਹੈ ਹਾਲਾਂਕਿ 1 ਰੁਪਏ ਦੀ ਗੋਲੀ ਦੇ ਨਾਲ ਸਿਰਦਰਦ ਖੜ ਜਾਂਦਾ ਜੇ ਤੁਹਾਨੂੰ ਐਨੇ ਹੀ ਦਰਦ ਸੀ ਪੰਜਾਬ ਦੇ ਨਾਲ ਫਿਰ ਛੱਡ ਕੇ ਕਿਉਂ ਆਏ ਕਹਿੰਦਾ ਮੈਂ ਬੈਗਲ ਪੜਾ ਲਿਆ ਕਰੂੰ ਇੱਕ ਕੋਣ ਕਹਿੰਦਾ ਗੁਰਪ੍ਰੀਤ ਕੈਲੀਫੋਰਨੀਆ ਵਾਲਾ ਜਿਹੜਾ ਕਹਿੰਦਾ ਮੈਂ ਨਿਰਮਲਿਆਂ ਉਮਰ ਛੇ ਕੇ ਹੋਇਆ। ਮੈਂ ਬਾਈਬਲ ਪੜਾਉਂਦਿਆ ਕਰੂੰਗਾ। ਮੈਂ ਬਾਈਬਲ ਦਾ ਟੀਚਰ ਹਾਂ। ਬੈਲ ਤੁਸੀਂ ਕਲੀਅਰ ਕਰੋ ਵੀ ਤੁਸੀਂ ਨਿਰਮਲੇ ਹੋ। ਤੁਸੀਂ ਸੇਖ ਹੋ। ਤੁਸੀਂ ਅਸਾਈਂ ਹੋ। ਕਿਉਂ ਤੁਸੀਂ ਇਹ ਤਾਂ ਦੱਸ ਦਿਓ। ਦੋਗਦਾ ਵਿੱਚ ਲੋਕਾਂ ਨੂੰ ਪਾ ਕੇ ਧਰਮ ਦੇ ਨਾਂ ਤੇ ਲੋਕਾਂ ਨੂੰ ਭੜਕਾ ਕੇ ਮਜਬੂਰ ਦੇ ਨਾਂ ਤੇ ਦੰਗੇ ਫਸਾ ਦੇਣ ਲੋਕਾਂ ਨੇ ਪਹਿਲਾਂ ਵੀ ਕਰਾਏ ਸੀ। ਹੁਣ ਵੀ ਕਰਾਉਣ ਵਾਸਤੇ ਇਹ ਕੋਈ ਕਾਸ਼ਰ ਛੱਡ ਨਹੀਂ ਰਿਹਾ। ਜਿਹੜੇ ਲੋਕ ਇਹਨਾਂ ਨੂੰ ਸੁਣਦੇ ਨੇ ਇਹਨਾਂ ਦੇ ਇਕੱਠਾਂ ਵਿੱਚ ਆ ਉਹਨਾਂ ਨੂੰ ਬੇਨਤੀ ਹੈ ਤੁਹਾਡੇ ਵਿਚਾਰ ਸਾਫ਼ ਸੁਥਰੇ ਨੇ ਤੁਹਾਡਾ ਅੰਦਰ ਸਾਫ਼ ਹੈ ਤੁਸੀਂ ਵਧੀਆ ਇਨਸਾਨ ਹੈਗੇ ਹੋ ਇਨਸਾਨੀਅਤ ਦੀ ਗੱਲ ਕਰਦੇ ਹੋ ਇਹ ਰੰਤ ਹੈ ਤੇ ਜਿਹੜੇ ਲੋਕਾਂ ਨੇ ਚਾਰ ਦਿਵਾਰੇ ਵਿੱਚ ਰੱਬ ਨੂੰ ਬੰਦ ਕੀਤਾ ਹੋਇਆ ਨਾ ਉਹ ਲੋਕ ਰੱਬ ਨੂੰ ਮੰਨਦੇ ਹੀ ਨਹੀਂ ਤੇ ਤੁਸੀਂ ਕਥਾ ਕਹਾਣੀ ਗੱਪਾਂ ਵਾਲੀਆਂ ਆ ਬਾਬਾ ਅਦਰ ਸਿੰਘ ਨੇ ਬੰਦਾ ਜਿਉਂਦਾ ਕਰਤਾ ਸੀ ਆ ਰਾੜੇ ਵਾਲੇ ਸਾਧ ਨੇ ਜਿਉਂਦਾ ਕਰਤਾ ਸੀ ਤੇ ਉਸੇ ਕੌਮ ਦੇ ਵਿੱਚ ਬੜੀਆਂ ਸਾਖੀਆਂ ਨੇ ਉਹ ਤੁਸੀਂ ਸੁਣਾਉਂਦੇ ਬੰਦਾ ਮਰ ਗਿਆ ਗਿੰਦਾ ਹੋ ਗਿਆ ਅਮਰਤ ਛਿੜਕ ਦਿੱਤਾ ਇਹ ਕੌਣ ਸੁਣਾਉਂਦਾ ਮੈਂ ਇਹ ਪਖੰਡ ਬਾਤ ਦੇ ਨਾਲ ਤਾਂ ਬਿਲਕੁਲ ਸਹਿਮਤ ਨਹੀਂ ਮੇਰਾ ਗੱਲ ਕਰਨ ਤੋਂ ਮਤਲਬ ਇਹ ਹੈ ਕਿ ਜਿਹੜੇ ਇਹ ਲੋਕ ਨੇ ਨਾ ਇਹਨਾਂ ਨੇ ਇਹੋ ਜਿਹੇ ਮੁੱਦੇ ਉਭਾਰਨੇ ਹੁੰਦੇ ਆ ਲੋਕਾਂ ਦੇ ਵਿੱਚ ਚਰਚਾਵਾਂ ਛਿੜਦੀਆਂ ਨੇ ਹੁਣ ਅਮਰੀਕਾ ਦੇ ਵੀ ਜਿਹੜੇ ਲੋਕ ਬੈਠੇ ਆ ਉਹ ਹਜ਼ਾਰਾਂ ਦੀ ਤਦਾਦ ਵਿੱਚ ਉਹਨੇ ਜਿਹੜੇ ਗੁਰਪ੍ਰੀਤ ਨੂੰ ਕਹਿਣਗੇ ਬੱਲੇ ਬੱਲੇ ਕਿਸੇ ਅਮਰੀਕਾ ਦੇ ਪ੍ਰਚਾਰਕ ਨੇ ਜਾ ਕੇ ਪਾਸਟਨ ਦੇ ਨਾਲ ਮੱਥਾ ਲਾਇਆ ਹੁਣ ਜੀ ਮਾਇਆ ਇਕੱਠੀ ਕਰਨੀ ਹੋਵੇ ਤਾਂ ਫਿਰ ਇਹ ਕਹਿਣਾ ਬੜਾ ਸੁੱਖ ਹੈ ਮੈਂ ਜਿਹੜੇ ਧਾਰਮਿਕ ਆਗੂ ਨੇ ਉਹ ਕਿਸੇ ਵੀ ਮذਬ ਦੇ ਹੋਂ ਉਹਨਾਂ ਨੂੰ ਬੇਨਤੀ ਕਰਨੀ ਪਰ ਕਿਸੇ ਕਬਜੇ ਦੀ ਖਾਤਰ ਕਿਸੇ ਮذਬ ਦੀ ਖਾਤਰ ਸਿੱਖ ਕੌਮ ਨਹੀਂ ਲੜੀ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਨੇ ਜਿਹੜੀ ਵਿਚਾਰਧਾਰਾ ਸਿੱਖ ਨੂੰ ਦਿੱਤੀ ਹੈ ਉਹ ਵਿਚਾਰਧਾਰਾ ਦੇ ਮੁਤਾਬਕ ਸਿੱਖ ਨੇ ਆਪਣਾ ਜੀਵਨ ਜਿਉਣਾ। ਕਿ ਜਿਹੜੇ ਬੰਦੇ ਰੱਬ ਨੂੰ ਪਾਉਣ ਦੀਆਂ ਜਾਂ ਰੱਬ ਦੀ ਖਾਤਰ ਲੜਾਈ ਝਗੜਾ ਕਰਦੇ ਨੇ। ਉਹ ਧਰਮੀ ਤਾਂ ਬਹੁਤ ਦੂਰ ਦੀ ਗੱਲ ਆ ਉਹ ਤਾਂ ਇਨਸਾਨ ਅਖਵਾਉਣ ਦੇ लायक ਨਹੀਂ ਹੈਗੇ। ਹੁਣ ਜਿਹੜੇ ਇਹ ਖਾਸ ਗੁਰਪ੍ਰੀਤ ਕੈਲੀਫੋਰਨੀਆ ਵਾਲੇ ਪੰਜਾਬ ਵਿੱਚ ਆ ਕੇ ਪਾਕਿਸਤਾਨ ਦੇ ਨਾਲ ਪੰਗਾ ਲੈਂਦੇ ਆ। ਇੰਬੋਤੀ ਵਧੀਆ ਗੱਲ ਨਹੀਂ ਦੂਜੀ ਗੱਲ ਉਹ ਪਾਸਟਰ ਆਪਣੀ ਚਾਰਜ ਵਿੱਚ ਨੇ ਉਹਨਾਂ ਕੋਲੇ ਲੋਕ ਜਾਂਦੇ ਆ ਤੁਸੀਂ ਸਿੱਖ ਓਮ ਦੇ ਜਿਹੜੇ ਸਿਧਾਂਤ ਨੇ ਉਹ ਦੱਸੋ